ਮੇਰੇ ਫਾਦਰ ਸਾਹਿਬ ਨੇ ਚੌੜਾ ਬਾਜ਼ਾਰ 1950 ਤੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਜੀ।
ਜੀ।
ਤੇ ਘੜੇ ਵਾਲੀ ਸੀਜ਼ਨੀ ਲਾਉਂਦੇ ਸੀ, ਘੜੇ ਵਾਲੀ ਕੁਲਫੀ ਗਰਮੀਆਂ 'ਚ, ਤੇ ਫਲੂਦਾ ਗਲਾਸ, ਰਬੜੀ, ਤੇ ਸਰਦੀਆਂ ਵਿੱਚ ਦਾਲ ਹਲਵਾ, ਗਾਜਰ ਹਲਵਾ। ਦਾਲ ਹਲਵਾ ਸਾਡਾ ਕਿਹੜਾ ਹੁੰਦਾ ਸੀ, ਉੜਦ ਦੀ ਦਾਲ ਦਾ ਹੁੰਦਾ ਸੀ, ਸਪੈਸ਼ਲ ਗਾਜਰ ਹਲਵਾ ਜੀ। ਇਹ ਕੁਲਫੀਆਂ ਕਿਹੜੀਆਂ ਨੈਚੁਰਲ ਫਰੂਟ ਦੀਆਂ ਬਣਦੀਆਂ ਹੈ। ਇਹ ਕੋਈ ਜਿਹਦਾ ਕ੍ਰੈਸ਼ ਆਉਂਦੇ ਨੇ ਮਾਲਾ ਦੇ, ਉਹ ਲੋਕੀ ਉਹਦੀ ਬਣਾ ਲੈਂਦੇ, ਨਹੀਂ, ਇਹ ਰੀਅਲ ਫਰੂਟ ਦੀਆਂ ਹੈਗੀਆਂ। ਸਾਡੇ ਕੋਲ ਕਿੰਨੀਆਂ ਫਰੂਟ ਕੁਲਫੀਆਂ, ਕਿਹੜੇ ਮੌਸਮੀ ਫਰੂਟ ਆਉਂਦਾ, ਜਿੱਦਾਂ ਜਾਮਨ ਆ ਗਿਆ, ਆਪਣਾ ਸੀਤਾਫਲ ਆ ਗਿਆ, ਕਾਲੇ ਅੰਗੂਰ ਆ ਗਏ ਨੇ, ਪਾਨ ਹੋ ਗਏ, ਆਮ ਪਾਪੜ ਹੋ ਗਿਆ। ਇਹ ਜਿੰਨੇ ਰੀਅਲ ਫਰੂਟ ਨੇ, ਇਹ ਸਾਰਿਆਂ ਦੀਆਂ ਕੁਲਫੀਆਂ ਹੀ ਬਣਦੀਆਂ ਹੈਗੀਆਂ। ਤੇ ਇਹ ਇਸ ਕਿਹੜਾ ਆਸ਼ੀਰਵਾਦ ਹੈ ਸਾਡੇ ਫਾਦਰ ਸਾਹਿਬ ਦਾ ਦਿੱਤਾ ਹੋਇਆ। ਉਹਨਾਂ ਨੇ ਚੌੜੇ ਬਾਜ਼ਾਰ 'ਚ ਮੇਰੇ ਖਿਆਲ ਜੀ ਉਹਨਾਂ ਨੇ 40-50 ਸਾਲ ਰੇਹੜੀ ਲਾ ਕੇ ਫਿਰ ਚੌੜੇ ਬਾਜ਼ਾਰ ਦੁਕਾਨ ਲੈ ਲਈ ਸੀ ਉਹਨਾਂ ਨੇ। ਉਸ ਤੋਂ ਬਾਅਦ ਫਿਰ ਉਹਨਾਂ ਸ਼ੁਰੂਆਤ ਸੀ, ਕਰਦੇ ਕਰਦੇ ਫਿਰ ਅਸੀਂ ਸਿਵਲ ਲਾਈਨ ਮੈਂ ਆ ਗਿਆ ਜੀ, ਤੇ ਮੇਰਾ ਨਾਲ ਬੇਟਾ ਕਰਦਾ ਮੇਰਾ ਕੰਮ ਜੀ। ਸਾਡੀ ਇਹ ਤੀਸਰੀ ਪੀੜ੍ਹੀ ਚੱਲ ਰਹੀ ਹੈ ਜੀ।
ਜੀ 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 ਹੁਣ ਇਸ ਟਾਈਮ ਤੁਹਾਡੀ ਦੁਕਾਨ ਤੇ ਕਿੰਨੇ ਕਿਸਮ ਦੀ ਕੁਲਫੀ ਹੈਗੀ ਆ ਜਿਹੜੀ?
ਹਾਂਜੀ। ਤਕਰੀਬਨ 30-35 ਫਲੇਵਰ ਹੈਗੇ ਆ ਜੀ। ਉਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਮੇਰਾ ਹੈਗਾ ਆਪਣਾ ਅਨਾਰ ਨਿੰਬੂ ਮਸਾਲਾ ਕੁਲਫੀ, ਆਮ ਪਾਪੜ, ਖੱਟਾ ਆਮ ਪਾਪੜ, ਮਿੱਠੇ ਆਮ ਪਾਪੜ ਕੁਲਫੀ।
ਜੀ।
ਇਹ ਰੀਅਲ ਆਮ ਪਾਪੜ ਹੁੰਦੇ ਨੇ ਤੇ ਅਸੀਂ ਨਮਕ ਵਗੈਰਾ, ਜਿੱਦਾਂ ਆਲੂ ਬੁਖਾਰਾ, ਵਾਟਰਮੈਲਨ, ਕਿਹੜੇ ਆਪਣੇ ਨਮਕੀਨ ਕਿਸੇ, ਜਿੱਦਾਂ ਆਪਾਂ ਤਰਬੂਜ ਖਾਂਦੇ ਹੈ, ਅਮਰੂਦ ਖਾਂਦੇ ਹੈ, ਇਹ 'ਤੇ ਨਮਕ ਪਾ ਕੇ ਖਾਂਦੇ ਹੈ। ਇੱਦਾਂ ਹੀ ਅਸੀਂ ਅਮਰੂਦ ਕੁਲਫੀ 'ਤੇ ਚਟਨੀ, ਨਮਕ, ਮਸਾਲਾ ਪਾ ਕੇ ਦਿੰਦੇ ਹਾਂ। ਅਨਾਰ ਕੁਲਫੀ 'ਤੇ ਵੀ ਨਿੰਬੂ ਪਾ ਕੇ ਔਰ ਮਸਾਲਾ ਪਾ ਕੇ ਦਿੰਦੇ ਹਾਂ। ਗੰਨੇ ਦੀ ਹੈ, ਪਿਓਰ ਗੰਨੇ ਦੀ, ਜਿਵੇਂ ਤੁਸੀਂ ਗੰਨੇ ਦਾ ਜੂਸ ਪੀਣ ਜਾਂਦੇ ਹੋ, ਉਹਦੀ ਵੀ ਕੁਲਫੀ ਹੈਗੀ ਹੈ। ਉਹ 'ਤੇ ਅਸੀਂ ਨਿੰਬੂ ਵਗੈਰਾ ਪਾ ਕੇ, ਨਮਕ ਪਾ ਕੇ ਦਿੰਦੇ ਹੈਗੇ ਆ। ਆਲੂ ਬੁਖਾਰਾ ਹੋ ਗਿਆ, ਵਾਟਰਮੈਲਨ ਹੋ ਗਿਆ, ਮਤਲਬ ਜਿੰਨੇ ਫਰੂਟ ਨੇ ਉਹਦੀ ਰੇਅਰ ਕੁਲਫੀਆਂ ਬਣਾਉਂਦੇ ਨੇ। ਜਿੱਦਾਂ ਮੌਸਮੀ ਜਾਮੁਨ ਦਾ ਆ ਗਿਆ, ਜਾਮੁਨ ਸ਼ੁਰੂ ਹੋ ਜਾਂਦੀ ਹੈ। ਜਿੰਨੇ ਫਰੂਟ ਨੇ ਉਹਨਾਂ ਸਾਰੇ ਰੇਅਰ ਕੁਲਫੀਆਂ ਬਣਾਉਂਦੇ ਹੈਗੇ ਆ।
ਜੀ ਜੀ ਇੱਕ ਆਮ ਤੌਰ ਤੇ ਨਮਕੀਨ ਚੀਜ਼ਾਂ ਤਾਂ ਅਸੀਂ ਸੁਣੀਆਂ ਨੇ, ਲੇਕਿਨ ਤੁਹਾਡੇ ਕੋਲ ਇੱਕ ਨਮਕ ਵਾਲੀ ਵੀ ਕੁਲਫੀ ਹੈ, ਉਹ ਕਿਸ ਕਿਸਮ ਦੀ ਹੈਗੀ ਹੈ?
ਨਮਕ ਵਾਲੀ ਜਿੱਦਾਂ ਜੀ ਅਨਾਰ 'ਚ ਰਸ ਹੁੰਦਾ ਜੀ, ਤੇ ਆਪਾਂ ਕਿਹੜੇ ਜਿੱਦਾਂ ਅਨਾਰ ਹੋ ਗਿਆ, ਵਾਟਰਮੈਲਨ ਹੋ ਗਿਆ, ਬਨਾਨਾ ਹੋ ਗਿਆ, ਗੁਆਵਾ ਹੋ ਗਿਆ, ਇਹ 'ਤੇ ਅਸੀਂ ਜਿਵੇਂ ਗੰਨੇ ਰਸ ਹੋ ਗਿਆ ਤੇ ਨਮਕ ਪਾ ਕੇ ਪਾਉਂਦੇ ਖਾਂਦੇ ਆ ਨਾ ਜੀ, ਤੇ ਇਹ 'ਤੇ ਕੁਲਫੀ ਦੇ ਅਸੀਂ ਨਮਕ ਪਾ ਕੇ ਦਿੰਦੇ ਹਾਂ, ਜੋ ਜੋ ਜਿੱਦਾਂ ਪੈਂਦਾ ਸਵਾਦ। ਹੁਣ ਸਾਡੀ ਗੁਆਵਾ ਕੁਲਫੀ ਬਹੁਤ ਮਸ਼ਹੂਰ ਹੈ। ਅਸੀਂ ਉਹ 'ਤੇ ਮਤਲਬ ਕਿ ਮਿਰਚ ਮਸਾਲਾ ਬਣਿਆ ਤੁਹਾਨੂੰ ਦਿਖਾਉਂਦੇ ਹਾਂ, ਉਹ 'ਚ ਮਿਰਚ ਮਸਾਲਾ ਪਾ ਕੇ ਤੇ ਆਪਣਾ ਚਟਨੀ ਪਾ ਕੇ ਦਿੰਦੇ ਹਾਂ। ਤੁਹਾਨੂੰ ਰੀਅਲ ਪਤਾ ਲੱਗੇਗਾ, ਖਾ ਕੇ ਪਤਾ ਲੱਗ ਜਾਏਗਾ ਵਾਕਈ ਤੁਸੀਂ ਚੀਜ਼ ਉਹ ਖਾ ਰਹੇ ਹੋ।
ਜੀ ਜੀ
ਮੇਰੇ ਕਹਿਣ ਦੇ ਨਾਲ ਇਹ ਨਹੀਂ ਹੈ ਕਿ ਮੈਂ ਕਹਿ ਰਿਹਾ, ਜਦੋਂ ਤੁਸੀਂ ਖਾਓਗੇ ਤੁਸੀਂ ਆਪੇ ਕਹੋਗੇ ਕਿ ਮੈਂਗੋ ਕੁਲਫੀ ਹੈ, ਤੁਸੀਂ ਮੈਂਗੋ ਕੁਲਫੀ ਖਾ ਲਓ, ਤੁਸੀਂ ਅੰਬ ਖਾਣਾ ਭੁੱਲ ਜਾਓਗੇ, ਕਹੋਗੇ ਵਾਕਈ ਕਹੋਗੇ ਮੈਂ ਮੈਂਗੋ ਖਾ ਕੇ ਜਾ ਰਿਹਾ ਹੈਗਾ ਜੀ।
ਤੁਹਾਡੇ ਕੋਲ ਇਸ ਟਾਈਮ ਸਾਡੇ ਕੋਲ ਸਾਨੂੰ ਦਿਖਾਈ ਦੇ ਰਹੀਆਂ ਨੇ ਤਿੰਨ ਕਿਸਮ ਦੀਆਂ ਕੁਲਫੀਆਂ ਨੇ, ਬਾਕੀ ਕੋਨਸ ਨੇ। ਆ ਜਿਹੜੀ ਪਹਿਲੀ ਕਿਸਮ ਦੀ ਕੁਲਫੀ ਹੈ, ਕਿਹੜੀ ਵਾਲੀ ਕੁਲਫੀ ਹੈ ਜੀ?
ਇਹ ਤਾਂ ਸਟਿਕ ਕੁਲਫੀ ਹੈਗੀ ਜੀ, ਮਲਾਈ ਹੈ, ਪਾਨ ਹੈ, ਕੇਸਰ ਹੈ।
ਜੀ ਜੀ
ਗਰਮੀਆਂ 'ਚ ਹੋਰ ਆਈਟਮ ਸ਼ੁਰੂ ਹੋ ਜਾਂਦੀ ਹੈ। ਬਾਕੀ ਇਹ ਕਿਹੜੀ ਰੇਅਰ ਫਰੂਟ ਪਈਆਂ ਕੁਲਫੀਆਂ ਅੱਗੇ ਆਪਣੇ।
ਇਹ ਪਾਨ ਕੁਲਫੀ ਹੈ ਜੀ। ਇਹ ਮੈਂਗੋ ਕੁਲਫੀ ਹੈ ਜੀ। ਇਹ ਨਾਰ ਕੁਲਫੀ ਹੈ। ਇਹ ਗੁਆਵਾ ਜੀ। ਇਹ ਸਟ੍ਰਾਬੇਰੀ ਹੈ ਜੀ। ਇਹ ਸੀਤਾਫਲ ਹੈ ਜੀ। ਇਹ ਕੇਸਰ ਹੈ। ਇਹ ਆਲੂ ਬੁਖਾਰਾ ਜੀ। ਇਹ ਆਮ ਪਾਪੜ, ਖੱਟਾ ਆਮ ਪਾਪੜ ਦੀ ਹੈ ਜੀ। ਇਹ 'ਚ ਨਮਕ ਮਸਾਲਾ ਪਾ ਕੇ ਦਿੰਦੇ ਹੈਗੇ ਆ ਜੀ।
ਜੀ ਜੀ
ਤੇ ਇਹ ਵਾਟਰਮੈਲਨ ਹੈ ਜੀ। ਇਹ ਆਪਣਾ ਕਸੋਰਾ ਕੁਲਫੀ, ਕਿਹੜੀ ਮਿੱਟੀ ਪੁਰਾਣੀਆਂ ਜਦੋਂ ਸ਼ੁਰੂਆਤ ਹੋਈ ਸੀ ਨਾ, ਕੁਲਫੀ ਇਹ 'ਚ ਹੀ ਜਮਾਉਂਦੇ ਸੀ ਕਸੋਰੇ ਵਿੱਚ ਹੀ। ਇਹ ਮਿੱਟੀ ਦਾ ਕਸੋਰਾ ਹੁੰਦਾ ਸੀ, ਇਹ 'ਚ ਹੀ ਖਾਈ ਜਾਂਦੀ। ਇਹਦੀ ਨਸੀਰ ਬਹੁਤ ਠੰਡੀ ਹੁੰਦੀ ਹੈ।
ਜੀ ਜੀ ਜੀ
ਇਹ ਕੁਲਫੀ ਬਾਹਰ ਨਹੀਂ ਨਿਕਲਦੀ, ਲੱਕੜ ਦੇ ਚਮਚ ਨਾਲ ਹੀ ਖਾਈ ਜਾਂਦੀ ਹੈ।
ਜੀ ਜੀ ਜੀ
ਤੇ ਇਹ ਗੰਨੇ ਦੀ ਕੁਲਫੀ ਹੈ ਜੀ, ਕੈਨ ਜਿਹਨੂੰ can sugar ਕਹਿੰਦੇ, ਗੰਨੇ ਦੀ ਜੀ।